ਗੁੱਡ ਬਾਲ ਓਏ।
ਬਹੁਤ ਵਧੀਆ ਬਾਲ ਜੀ, ਉਹਦੀ ਵਧੀਆ ਫੀਲਡਿੰਗ, ਜੋਰ ਕਰਨਾ ਚਾਹੀਦਾ ਬਾਲ ਸੀਗੀ, ਬਾਲ ਬਾਲ ਵਜੇ ਕਰਨ। ਬਹੁਤ ਵਧੀਆ ਰਨਿੰਗ, ਇੱਕ ਰਨ।
ਔਰ ਸ਼ਾਟ ਮੈਨ।
ਸ਼ਾਟ ਆਰਿਅਨ।
ਦੋ ਰਨ ਹੋਣਗੇ ਜੀ ਲੱਗਦਾ, ਦੋ ਚਾਰ ਰਨ ਹੋ ਗਏ ਜੀ।
ਚਾਰ
ਹਾਲੇ ਤੱਕ ਵਰਮਾ ਜੀ ਅੱਗੇ ਚੱਲਦੇ ਹੋਏ ਸ਼ਰਮਾ ਜੀ ਤੋਂ, ਪਰ ਸ਼ਰਮਾ ਜੀ ਵੀ ਕਿਸੇ ਗੱਲੋਂ ਘੱਟ ਨਹੀਂ ਹੈਗੇ, ਵਧੀਆ ਬਾਲ ਪਾ ਰਹੇ ਨੇ।
ਪੰਜਾਹ ਹੋ ਗਏ,
ਆ।
ਸ਼ਾਟ Aryan.
A shot, man! What a beautiful!
ਚਾਰ ਰਨ, ਬਹੁਤ ਵਧੀਆ ਸ਼ਾਟ ਜੀ। ਵਰਮਾ ਅੱਗੇ ਚੱਲਦੇ ਹੋਏ ਸ਼ਰਮਾ ਜੀ ਤੋਂ, ਪਰ ਵਧੀਆ ਬਾਲ ਪਾ ਰਹੇ ਨੇ ਜੀ।
Ah!
ਟੋਕਾ ਤੋਂ ਗਿਆ ਕੰਮ।
ਲੇਟ ਹੋ ਗਿਆ ਆਪਾਂ।
ਵਾਹ ਜੀ,
ਆ ਕੀ ਬਾਤ!
ਬਹੁਤ ਵਧੀਆ ਮੈਚ
ਛੇ ਰਨ, ਕੋਈ ਜਵਾਬ ਨਹੀਂ।
ਬਹੁਤ ਵਰਮਾ ਜੀ ਨੇ ਸਾਬਤ ਕਰਤਾ ਉਹਨੂੰ ਕਿਉਂ ਮੇਹਰਚੰਦ ਵਰਮਾ ਜੀ ਦਾ ਪੋਤਾ ਕਿਹਾ ਜਾਂਦਾ ਜੀ। ਬਹੁਤ ਸਟਰੋਂਗ, ਛੇ ਰਨ, ਬਹੁਤ ਵਧੀਆ ਜੀ, ਸਾਬਤ ਕਰਤਾ ਜੀ ਉੱਤਰਾਧਿਕਾਰੀ ਨੇ ਜੀ ਇਹ।
ਛੇ ਰਨ। ਟੈ ਟੈ ਟੈ। ਓ ਬਿਊਟੀ ਮੈਨ!
ਸ਼ਾਟ ਓਏ।
Six six.
ਕਰਨ ਹੌਲੀ ਹੌਲੀ ਫਾਰਮ ਚ ਆਉਂਦੇ ਹੋਏ ਛੇ ਰਨ
ਓਏ।
ਬਾਲ ਵੀ ਨਹੀਂ ਪਾਉਣ ਦਿੰਦਾ।
ਉਹੀ ਕਹਿਣਾ ਵੀ ਕ੍ਰਾਸ ਜਾਣ ਦੀ ਲੋੜ ਹੀ ਨਹੀਂ ਹੈਗੀ, ਰਨ ਤਾਂ ਆ ਨੇ ਰਨ ਨਹੀਂ ਆਉਂਦੇ।
ਬਹੁਤ ਵਧੀਆ ਬਾਲ ਜੀ।
ਚਾਰ ਰਨ।
ਜਿਵੇਂ ਕਿ ਤੁਹਾਨੂੰ ਪਤਾ ਸੀਗਾ, ਸਾਡਾ ਮੈਚ ਮਕਸੂਦਰਾ ਪਿੰਡ ਹੈਗਾ ਸੀ। ਅੱਜ ਲੁਧਿਆਣੇ 'ਚ ਕਿਤੇ ਨਹੀਂ ਮੈਚ ਹੋਇਆ ਮੇਰੇ ਹਿਸਾਬ ਨਾਲ, ਲੇਕਿਨ ਸਾਡਾ ਮੈਚ ਅੱਜ ਮਕਸੂਦਰਾ 'ਚ ਹੋਇਆ। ਲੇਟ ਸ਼ੁਰੂ ਹੋਇਆ ਬਟ ਬਹੁਤ ਵਧੀਆ ਮੈਚ ਹੋਇਆ। ਸੋਲਾਂ ਸੋਲਾਂ ਓਵਰਾਂ ਦਾ ਮੈਚ ਸੀ। ਪਹਿਲਾਂ ਪਿਊਮਾ ਕ੍ਰਿਕਟ ਕਲੱਬ ਨੇ ਬੈਟਿੰਗ ਕੀਤੀ ਤੇ ਬੈਟਿੰਗ ਕਰਦੇ ਹੋਏ ਪਹਿਲਾਂ ਉਹਨਾਂ ਨੇ ਇੱਕ ਸੌ ਤੀਹ ਰਨ ਦਾ ਟਾਰਗੇਟ ਦਿੱਤਾ ਸੋਲਾਂ ਓਵਰਾਂ ਦੇ ਵਿੱਚ, ਜਿਹਦੇ ਵਿੱਚ ਅਭੀ ਨੇ ਇਕੱਤੀ ਤੇ ਅਮਿਤ ਭਾਈ ਨੇ ਚਾਲੀ ਰਨ ਬਣਾਏ। ਬਹੁਤ ਵਧੀਆ। ਉਸ ਤੋਂ ਬਾਅਦ ਮਕਸੂਦਰਾ ਵੱਲੋਂ ਚੀਟੀ ਧਮੋੜ ਭਾਈ ਨੇ ਬਹੁਤ ਵਧੀਆ ਬੋਲਿੰਗ ਕੀਤੀ।
ਰੇੜਾ ਬਾਜੀ,
ਉਹਨਾਂ ਨੇ ਚਾਰ ਓਵਰ ਦੇ ਕੇ ਗਿਆਰਾਂ ਰਨ ਦਿੱਤੇ ਤੇ ਦੋ ਵਿਕਟਾਂ ਲਿੱਤੀਆਂ। ਬਹੁਤ ਵਧੀਆ ਯਾਰ।
ਰੇੜਾ ਬਾਜੀ,
ਤੇ ਫਿਰ ਮਕਸੂਦਰਾ ਪਿੰਡ ਸੈਕਿੰਡ ਇਨਿੰਗ 'ਚ ਬੈਟਿੰਗ ਕਰਨ ਆਇਆ ਤਾਂ ਉਹਨਾਂ ਨੇ ਇੱਕ ਸੌ ਤੀਹ ਰਨ ਦਾ ਟਾਰਗੇਟ ਚੌਦਾਂ ਪੁਆਇੰਟ ਪੰਜ ਓਵਰਾਂ ਦੇ ਚੇਸ ਕਰ ਲਿਆ। ਪਿਊਮਾ ਕ੍ਰਿਕਟ ਨੇ ਬਹੁਤ ਵਧੀਆ ਬੋਲਿੰਗ ਕੀਤੀ, ਕੰਪੀਟੀਸ਼ਨ ਦਿੱਤਾ, ਬਟ ਇਹ ਮੈਚ ਮਕਸੂਦਰਾ ਪਿੰਡ ਜਿੱਤ ਗਿਆ, ਜਿਹਦੇ ਵਿੱਚੋਂ ਅੱਜ ਜਿਹੜੇ ਰਨ ਉਹ ਆਰਨ ਵਰਮਾ ਨੇ ਇੱਕੀ ਗੇਂਦਾਂ ਤੇਤੀ ਮਾਰੇ। ਤੇ ਅੱਜ ਦਾ ਜਿਹੜਾ ਮੈਨ ਆਫ the match ਹੈ ਉਹ ਰਿਹਾ ਹੈਗਾ ਕਰਨ ਮੰਗੜ, ਇੱਕੀ ਗੇਂਦਾਂ ਸੈਂਤੀ ਰਨ, ਪੰਜ ਛੱਕੇ, ਇੱਕ ਚੌਕਾ।
ਰੇੜਾ ਬਾਜੀ,
ਤੇ ਇਹ ਟਰੋਫੀ ਸਾਡੇ ਖਾਲਸਾ ਭਾਈ ਵੱਲੋਂ ਦਿੱਤੀ ਜਾਂਦੀ ਹੈ। ਅੱਜ ਉਹ ਆਏ ਨਹੀਂ ਹੈਗੇ, ਸੋ ਖਾਲਸਾ ਭਾਜੀ ਸਪਾਂਸਰ ਕਰਦੇ ਨੇ ਇਹ ਟਰੋਫੀ, ਤਾਂ ਖਾਲਸਾ ਭਾਈ ਵਾਸਤੇ ਸਾਰੇ ਜਣੇ ਇੱਕ ਵਾਰ ਤਾੜੀਆਂ ਮਾਰ ਦਿਓ।
ਪਲੇਟ ਆ, ਪਲੇਟ ਆ ਮੁੰਡਿਆ, ਪਲੇਟ ਆ ਬੱਚੇ।
ਭਾਈ ਫੋਟੋ ਖਿੱਚਦੇ ਬੇਟਾ।